ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਪੰਜਾਬੀ ਗੱਲਬਾਤ ਟੀਵੀ ਚੈਨਲ ਦਾ, ਜਿਹੜੇ ਅੱਜ ਖਨੌਰੀ ਬਾਰਡਰ ਤੇ ਇੱਥੋਂ ਦੇ ਜਿਹੜਾ ਮੋਰਚਾ ਚੱਲ ਰਿਹਾ 13 ਫਰਵਰੀ ਤੋਂ ਲੈ ਕੇ ਅੱਜ 170 ਦਿਨਾਂ ਵਿੱਚ ਦਾਖਲ ਹੋ ਚੁੱਕਾ ਮੋਰਚਾ, ਉਸ ਦੀ ਜਾਣਕਾਰੀ ਲੈਣ ਵਾਸਤੇ ਖਨੌਰੀ ਬਾਰਡਰ ਤੇ ਪਹੁੰਚੇ ਆ ਅਸੀਂ। ਮੈਂ ਜਗਜੀਤ ਸਿੰਘ ਇਕਾਈ ਪ੍ਰਧਾਨ ਪਿੰਡ ਸਭਰਾ, ਬਲਜਿੰਦਰ ਸਿੰਘ ਸਭਰਾ, ਗੁਰਵਿੰਦਰ ਸਿੰਘ ਸਭਰਾ ਪਿੰਡ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਜਥੇਬੰਦੀਆਂ ਨੂੰ ਵੀ ਜਿਹੜਾ 1 ਤਰੀਕ ਦਾ ਪ੍ਰੋਗਰਾਮ ਬਣਾਇਆ ਗਿਆ ਵਾ, ਜਿਹੜਾ 1 ਤਰੀਕ ਨੂੰ ਵੱਡੇ ਪੱਧਰ ਤੇ ਡੀਸੀ ਦਫ਼ਤਰ, ਐਸਡੀਐਮ ਦਫ਼ਤਰ ਇਹਨਾਂ ਦੇ ਜਿਹੜੇ ਸਾਹਮਣੇ ਆ ਤੇ ਆਪਣਾ ਰੋਸ ਪ੍ਰਦਰਸ਼ਨ ਕਰਕੇ ਮੋਦੀ ਅਤੇ ਖੱਟੜ ਸਰਕਾਰ ਦੇ ਜਿਹੜੇ ਪੁਤਲੇ ਫੂਕੇ ਜਾਣੇ ਆ। ਜਿੱਦਾਂ ਕਿ ਤੁਸੀਂ ਵੇਖਿਆ ਕਿ 13 ਤੇ 14 ਤੇ 21 ਤਰੀਕ ਨੂੰ ਜਿਹੜਾ 21 ਫਰਵਰੀ ਨੂੰ ਵੱਡੇ ਪੱਧਰ ਤੇ ਕਿਸਾਨਾਂ ਤੇ ਗੋਲੀਆਂ ਚਲਾ ਕੇ ਤੇ ਵੱਡੇ ਪੱਧਰ ਤੇ ਕਿਸਾਨਾਂ ਨੂੰ ਇੱਥੇ ਫੱਟੜ ਕੀਤਾ। ਕਈਆਂ ਕਿਸਾਨ ਵੀਰਾਂ ਦੀਆਂ ਇੱਥੇ ਅੱਖਾਂ ਵੀ ਗਈਆਂ, ਕਈਆਂ ਦੀਆਂ ਲੱਤਾਂ ਵੀ ਗਈਆਂ ਤੇ ਸ਼ੁਭਕਰਨ ਵੀਰ ਦੀ ਜਿਹੜੀ ਆ ਇੱਥੇ ਸ਼ਹਾਦਤ ਹੋਈ ਆ। ਉਸ ਦੇ ਜਿਹੜਾ ਵਿਰੋਧ ਵਿੱਚ ਜਿਹੜਾ ਵਾ ਇਹ ਕਿਸਾਨ ਜਥੇਬੰਦੀਆਂ ਜਿਹੜਾ ਜਿਨ੍ਹਾਂ ਤੇ ਗੋਲੀਆਂ ਚਲਾਈਆਂ ਵਾ ਖੱਟੜ ਸਰਕਾਰ ਨੇ, ਤੇ ਉਹਦੇ ਵਿਰੋਧ ਵਿੱਚ ਜਿਹੜਾ ਵਾ ਕਿਸਾਨ ਜਥੇਬੰਦੀਆਂ ਵੱਲੋਂ 1 ਤਰੀਕ ਨੂੰ ਜਿਹੜਾ ਵਾ ਵੱਡੇ ਪੱਧਰ ਤੇ ਇਹਨਾਂ ਦੇ ਪੁਤਲੇ ਫੂਕੇ ਜਾਣਗੇ। ਜਿੱਦਾਂ ਕਿ ਹਰਿਆਣਾ ਸਰਕਾਰ ਨੇ ਰਾਸ਼ਟਰਪਤੀ ਅਵਾਰਡ ਦੇਣ ਦੀ ਜਿਹੜੀ ਮੰਗ ਕੀਤੀ ਆ, ਲਿਖਤੀ ਰੂਪ ਵਿੱਚ ਜਿਹੜਾ ਭੇਜੀ ਹੋਈ ਆ ਮੰਗ ਵੀ ਇਹ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਕਿਸਾਨਾਂ ਨੂੰ, ਉਹਨਾਂ ਨੂੰ ਰਾਸ਼ਟਰਪਤੀ ਅਵਾਰਡ ਨਾਲ ਨਵਾਜਿਆ ਜਾਵੇ। ਤੇ ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰ ਮੋਰਚਾ, ਗੈਰ ਰਾਜਨੀਤਿਕ ਸੰਯੁਕਤ ਮੋਰਚਾ ਪੁਰਜ਼ੋਰ ਜਿਹੜੀ ਇਹਨਾਂ ਦੀ ਨਿਖੇਧੀ ਕਰਦਾ ਵਾ ਵੀ ਇਹੋ ਜਿਹੇ ਜਿਹੜੇ ਆ ਹਤਿਆਰੇ ਆ ਇਹਨਾਂ ਨੂੰ ਰਾਸ਼ਟਰਪਤੀ ਅਵਾਰਡ ਨਾ ਦਿੱਤਾ ਜਾਵੇ। ਇਸ ਕਰਕੇ ਇਹਨਾਂ ਦਾ ਅਸੀਂ ਵੱਡੇ ਪੱਧਰ ਤੇ ਪੁਤਲੇ ਫੂਕਾਂਗੇ। ਤੇ ਬਾਕੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਵੀ ਜਿਹੜਾ ਵਾ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਜਿਹੜਾ ਵਾ ਡੀਸੀ ਦਫ਼ਤਰਾਂ, ਐਸਡੀਐਮ ਦਫ਼ਤਰ ਅਤੇ ਹੋਰ ਵੀ ਜਿੱਥੇ ਜਿੱਥੇ ਪ੍ਰੋਗਰਾਮ ਆਪਣੇ ਬਣ ਰਹੇ ਆ, ਉਹਨਾਂ ਜਗ੍ਹਾ ਤੇ ਵੱਡੇ ਪੱਧਰ ਤੇ ਪੁਤਲੇ ਫੂਕ ਕੇ ਤੇ ਇਹਨਾਂ ਦਾ ਵਿਰੋਧ ਕੀਤਾ ਜਾਊਗਾ। ਜਿੱਦਾਂ ਨੇ ਨਵੇਂ ਕਾਨੂੰਨ ਹੁਣ ਬਣਾਏ ਆ ਮੋਦੀ ਸਰਕਾਰ ਨੇ, ਉਹਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ, ਕਿਉਂਕਿ ਜਿਹੜੇ ਕਾਨੂੰਨ ਇਹ ਬਣਾਉਂਦੇ ਆ ਸਰਕਾਰਾਂ, ਇਹ ਕਿਸਾਨ ਵਿਰੋਧੀ ਤੇ ਜਨਤਾ ਵਿਰੋਧੀ ਬਣਾਉਂਦੇ ਆ। ਇਸ ਕਰਕੇ ਇਹਨਾਂ ਦਾ ਵਿਰੋਧ ਕੀਤਾ ਜਾਊਗਾ। ਤੇ ਇੱਥੇ ਮੋਰਚਾ ਤੁਸੀਂ ਦੇਖ ਹੀ ਰਹੇ ਅੱਜ 170ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕਾ ਤੇ ਚੜ੍ਹਦੀ ਕਲਾ ਨਾਲ ਮੋਰਚਾ ਚੱਲ ਰਿਹਾ ਵਾ। ਤੇ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਜਲਦੀ ਤੋਂ ਜਲਦੀ ਮੰਨ ਲਈਆਂ ਜਾਣ, ਤਾਂ ਜੋ ਕਿਸਾਨ ਆਪਣੇ ਘਰਾਂ ਨੂੰ ਜਾਣ। ਜਿੱਦਾਂ ਹਾਈ ਕੋਰਟ ਨੇ ਖੱਟੜ ਸਰਕਾਰ ਨੂੰ ਇਹ ਕਿਹਾ ਵੀ ਤੁਸੀਂ ਬਾਰਡਰ ਖੋਲ੍ਹੋ ਤੇ ਕਿਸਾਨਾਂ ਨੂੰ ਦਿੱਲੀ ਤੱਕ ਜਾਣ ਦਿਓ, ਤੇ ਪਰ ਖੱਟੜ ਸਰਕਾਰ ਅਜੇ ਤੱਕ ਬਾਰਡਰ ਨਹੀਂ ਖੋਲ੍ਹ ਰਹੀ। ਤੇ ਚਲੋ ਅਸੀਂ ਵੀ ਕਹਿੰਦੇ ਹਾਂ ਵੀ ਜੇ ਰਸਤੇ ਖੁੱਲ੍ਹ ਜਾਣ ਤੇ ਜੇ ਮੰਗਾਂ ਸਾਡੀਆਂ ਮੰਨ ਲੈਣ ਤਾਂ ਅਸੀਂ ਇੱਥੋਂ ਆਪਦਾ ਵਾਪਸ ਚੱਲ ਜਾਂਗੇ, ਨਹੀਂ ਤੇ ਬਾਰਡਰ ਖੋਲ੍ਹਣ ਤੇ ਅਸੀਂ ਆਪਣਾ ਦਿੱਲੀ ਨੂੰ ਜਾ ਕੇ ਅਸੀਂ ਆਪਣੇ ਹੱਕ ਮੰਗ ਸਕੀਏ। ਜਿੱਦਾਂ ਸਾਡੇ ਨਾਲ ਵੱਧ ਤੋਂ ਵੱਧ ਇਹਨਾਂ ਵਿਸ਼ਵਾਸਘਾਤ ਕੀਤਾ ਵਾ, ਅਸੀਂ ਇਹਨਾਂ ਤੋਂ ਆਪਦੇ ਹੱਕ ਮੰਗ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।